ਕਹਿੰਦੇ ਧੰਨ ਨੇ ਪੰਜਾਬੀ ਤੇ ਧੰਨ ਪੰਜਾਬ ਦੇ ਲੋਕ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਹੁਣ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਹੜ੍ਹ ਆਏ ਹੋਏ ਨੇ। ਤੇ ਦੋਸਤੋ, ਇਹ ਜਿਹੜੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਬੰਦਾ ਪਿਛਲੇ ਦੋ ਦਿਨਾਂ ਤੋਂ ਇੱਕ ਰੁੱਖ ਤੇ ਬੈਠਾ ਹੜ੍ਹ ਦੇ ਪਾਣੀ ਵਿੱਚ ਫਸਿਆ ਹੋਇਆ ਸੀ। ਤੇ ਕਹਿੰਦੇ ਨੇ ਕਿ ਇਸ ਦੇ ਆਸ-ਪਾਸ ਘੱਟੋ ਘੱਟ ਪੰਜ ਕਿਲੋਮੀਟਰ ਦੀ ਦੂਰੀ ਤੱਕ ਕੋਈ ਵੀ ਨਹੀਂ ਸੀ, ਸਿਰਫ ਪਾਣੀ ਹੀ ਪਾਣੀ ਸੀ। ਤੇ ਕਹਿੰਦੇ ਕਿ ਅਚਾਨਕ ਆਰਮੀ ਦੇ ਜਵਾਨ ਬੇੜੀ 'ਚ ਉੱਧਰ ਚਲੇ ਗਏ ਤੇ ਇਸ ਬੰਦੇ ਨੂੰ ਬਚਾ ਲਿਆ। ਤੇ ਦੋਸਤੋ, ਜਵਾਨਾਂ ਨੇ ਕੀ ਵੇਖਿਆ ਕਿ ਦੋ ਫਨੀਅਰ ਨਾਗ ਵੀ ਉਸੇ ਪੇੜ ਦੇ ਉੱਤੇ ਪਿਛਲੇ ਦੋ ਦਿਨਾਂ ਤੋਂ ਬੈਠੇ ਹੋਏ ਸਨ। ਆਰਮੀ ਵਾਲੇ ਬੰਦੇ ਕਹਿੰਦੇ ਕਿ ਬਾਬਾ, ਤੂੰ ਇਹਨਾਂ ਸੱਪਾਂ ਨੂੰ ਪਾਣੀ ਦੇ ਵਿੱਚ ਸੁੱਟ ਦੇਣਾ ਸੀ, ਇਹ ਤਾਂ ਤੈਨੂੰ ਡੰਗ ਵੀ ਮਾਰ ਸਕਦੇ ਸੀ। ਤਾਂ ਬਾਬਾ ਵਿਚਾਰਾ ਬੋਲਿਆ ਕਿ ਇਹ ਵੀ ਮੇਰੇ ਵਾਂਗ ਵਿਚਾਰੇ ਮੁਸੀਬਤ ਦੇ ਮਾਰੇ ਪਿਛਲੇ ਦੋ ਦਿਨਾਂ ਤੋਂ ਮੇਰੇ ਨਾਲ ਹੀ ਬੈਠੇ ਹਨ। ਤੇ ਬਾਬਾ ਕਹਿੰਦਾ, ਜੇ ਤੁਸੀਂ ਨਾ ਆਉਂਦੇ ਤਾਂ ਮੈਂ ਫਿਰ ਵੀ ਭੁੱਖ ਤੇ ਪਾਣੀ ਦੇ ਨਾਲ ਕੁਝ ਕੁ ਘੰਟਿਆਂ ਬਾਅਦ ਮਰ ਜਾਣਾ ਸੀ। ਤੇ ਬਾਬਾ ਕਹਿੰਦਾ, ਫਿਰ ਮੈਂ ਇਹਨਾਂ ਨੂੰ ਕਿਉਂ ਮਾਰਦਾ? ਤੇ ਕਹਿੰਦਾ, ਇਹ ਤਾਂ ਆਪ ਵਿਚਾਰੇ ਮੇਰੇ ਕੋਲ ਮਦਦ ਭਾਲਦੇ ਪਿਛਲੇ ਦੋ ਦਿਨਾਂ ਤੋਂ ਮੇਰੇ ਨਾਲ ਚੁੱਪ ਕਰਕੇ ਬੈਠੇ ਸੀ। ਦੋਸਤੋ, ਕਿਹੋ ਜਿਹੇ ਲੋਕ ਨੇ ਇਹ ਯਾਰ, ਧੰਨ ਨੇ ਪੰਜਾਬੀ ਤੇ ਧੰਨ ਪੰਜਾਬ ਦੇ ਲੋਕ। ਇਹ ਪੰਜਾਬੀ ਖਤਰਨਾਕ ਜੀਵਾਂ ਤੇ ਵੀ ਇੰਨਾ ਰਹਿਮ ਕਰਦੇ ਹਨ ਕਿ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਤੇ ਦੋਸਤੋ, ਜੇ ਦੁਨੀਆ ਦੀ ਸਭ ਤੋਂ ਸੋਹਣੀ ਤਸਵੀਰ ਵੇਖਣੀ ਹੈ ਨਾ, ਤੇ ਅੱਜ ਮੈਂ ਤੁਹਾਨੂੰ ਦਿਖਾਉਣਾ। ਇਹ ਦੇਖੋ ਆਪਣੀ ਸਕਰੀਨ ਦੇ ਉੱਤੇ, ਇਹ ਹੈ ਦੁਨੀਆ ਦੀ ਸਭ ਤੋਂ ਸੋਹਣੀ ਤਸਵੀਰ। ਕਿ ਰਾਜ ਦਾ ਆਦਰਸ਼ ਕੀ ਹੁੰਦਾ ਹੈ? ਇਹੋ ਹੀ ਤੇ ਹੁੰਦਾ ਹੈ ਕਿ ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਦੋਸਤੋ, ਸਿੱਖੀ ਦੇ ਅਵਚੇਤਨ ਵਿੱਚ ਸਭ ਨੂੰ ਰਜਾਉਣ ਦੀ ਸਮਰੱਥਾ ਹੈ। ਅਜਿਹੇ ਸਮਿਆਂ ਦੇ ਵਿੱਚ ਸਰਕਾਰਾਂ ਤੇ ਵੱਡੇ ਵੱਡੇ ਦੇਸ਼ ਵੀ ਹੱਥ ਖੜ੍ਹੇ ਕਰ ਜਾਣ, ਉੱਥੇ ਹੀ ਸਿੱਖਾਂ ਦੇ ਘਰ ਵਿੱਚ ਜੰਮਿਆ ਇਹ ਛੋਟਾ ਜਿਹਾ ਭੁਝੰਗ ਵੀ ਪਾਣੀ ਵਿੱਚ ਪ੍ਰਸ਼ਾਦੇ ਟੋਕਰੀ ਵਿੱਚ ਪਾ ਕੇ ਕਹਿੰਦਾ ਹੈ ਕਿ ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ ਜੀ। ਕੈਸਾ ਕਮਾਲ ਵਰਤ ਰਿਹਾ ਹੈ। ਧੰਨ ਗੁਰੂ ਨਾਨਕ ਸਾਹਿਬ ਤੇ ਧੰਨ ਹੋ ਆਪ ਜੀ, ਇਹ ਕੈਸੀ ਜਾਚ ਦੱਸ ਗਏ ਹੋ ਵਾਹਿਗੁਰੂ ਬੋਲ ਕੇ ਵੰਡ ਛਕਣ ਦੀ। ਦੋਸਤੋ, ਇਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਲੋਕੀ ਵੀ ਇਹ ਦੇਖ ਸਕਣ।